ਅੱਜ ਤੱਕ ਜਿੰਨੀ ਵੀ ਬੇਨਤੀ ਕੀਤੀ ਗਈ, ਨੌਜਵਾਨ ਵੀਰਾਂ ਨੂੰ ਕੀਤੀ ਗਈ। ਅਗਲੀ ਬੇਨਤੀ ਅਹੁਦੇਦਾਰ ਸਾਹਿਬਾਨ ਨੂੰ ਹੈ। ਅਹੁਦੇਦਾਰ ਸਾਹਿਬਾਨ ਨੂੰ ਬੇਨਤੀ ਹੈ ਕਿ ਉਹ ਨੌਜਵਾਨ ਵੀਰਾਂ ਨੂੰ ਆਪਣੇ ਨਾਲ ਲੈ ਕੇ ਚੱਲਣ। ਇਸ ਤੋਂ ਬਿਨਾਂ ਜੋ ਵੀ ਕਮੇਟੀਆਂ ਦੇ ਅੰਦਰੂਨੀ ਝਗੜਿਆਂ ਦੀ ਗੱਲਬਾਤ ਕੀਤੀ ਗਈ ਹੈ, ਜੋ ਝਗੜੇ ਥਾਣੇ ਚਲੇ ਜਾਂਦੇ ਹਨ, ਜੋ ਝਗੜੇ ਕਚਹਿਰੀ ਵਿੱਚ ਚਲੇ ਜਾਂਦੇ ਹਨ, ਉਹ ਹਰ ਇੱਕ ਕਮੇਟੀ ਵਿੱਚ ਨਹੀਂ ਹੁੰਦੇ। 99% ਕਮੇਟੀਆਂ ਦੇ ਵਿੱਚ ਪ੍ਰੇਮ ਹੈ। ਬਹੁਤ ਹੀ ਘੱਟ, ਨਾ ਮਾਤਰ ਕਮੇਟੀਆਂ ਦੇ ਵਿੱਚ ਝਗੜਾ ਹੋ ਸਕਦਾ ਹੈ। ਬਹੁਤ ਹੀ ਘੱਟ, ਨਾ ਮਾਤਰ ਝਗੜੇ ਥਾਣੇ ਕਚਹਿਰੀ ਗਏ ਹੋਣਗੇ। ਇਸ ਲਈ ਬਹੁ ਗਿਣਤੀ, ਵੱਡੀ ਗਿਣਤੀ ਕਮੇਟੀਆਂ ਦੇ ਵਿੱਚੋਂ ਬਹੁਤ ਹੀ ਪਿਆਰ, ਸੇਵਾ ਭਾਵਨਾ ਦੀ ਖੁਸ਼ਬੂ ਆਉਂਦੀ ਹੈ। ਇਹ ਖੁਸ਼ਬੂ ਜਿਹੜੀ ਪੰਜਾਬ ਦੇ ਵਿੱਚ ਹਮੇਸ਼ਾ ਆਉਣੀ ਚਾਹੀਦੀ ਹੈ ਅਤੇ ਪੰਜਾਬ ਇਸ ਖੁਸ਼ਬੂ ਦੇ ਨਾਲ ਮਹਿਕਦਾ ਰਹਿਣਾ ਚਾਹੀਦਾ ਹੈ। ਅਤੇ ਨੌਜਵਾਨ ਵੀਰ ਜਦੋਂ ਅਹੁਦੇਦਾਰ ਸਾਹਿਬਾਨ ਦੇ ਨਾਲ ਚੱਲਦੇ ਹਨ, ਤਾਂ ਅਹੁਦੇਦਾਰ ਸਾਹਿਬਾਨ ਵੀ ਉਹਨਾਂ ਨੂੰ ਆਪਣਾ ਬਣਦਾ ਅਸ਼ੀਰਵਾਦ ਦੇਣ ਅਤੇ ਉਹਨਾਂ ਨੂੰ ਆਪਣੇ ਨਾਲ ਲਾ ਕੇ ਸੇਵਾ ਦੀ ਭਾਵਨਾ ਜਿਹੜੀ ਹੈ ਉਹਦੇ ਵਿੱਚ ਲਿਪਤ ਕਰ ਲੈਣ ਅਤੇ ਹੌਲੀ ਹੌਲੀ ਨੌਜਵਾਨ ਵੀਰ ਵੀ ਸਿੱਖ ਜਾਣਗੇ। ਇਸ ਲਈ ਇਹ ਇੱਕ ਤਾਲਮੇਲ ਨੌਜਵਾਨਾਂ ਦੇ ਵਿੱਚ ਅਤੇ ਅਹੁਦੇਦਾਰ ਸਾਹਿਬਾਨਾਂ ਦੇ ਵਿੱਚ ਹੋਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।